ਸਿਰਫ 2 ਦਿਨ ਲਈ ਪੁਲਿਸ ਹਟਾ ਦਿੱਤੀ ਜਾਵੇ ਤਾਂ ਹੋਏਗਾ ਕੀ? ਸਾਡੇ ਅੰਦਰ ਦਾ ਜਾਨਵਰ ਬਾਹਰ ਆਏਗਾ ਔਰ ਲਗਾਤਾਰ ਜਿਹੜੇ ਜੁਰਮ ਹੈ ਉਹ ਵਧਣਗੇ। ਕਿ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਰੋਸ਼ ਵਧਦਾ ਚਲਾ ਜਾ ਰਿਹਾ, ਫਟਾਫਟ ਜਿਹੜਾ ਕਾਨੂੰਨ ਹੈ ਉਹ ਲਾਗੂ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਹਰ ਤਰ੍ਹਾਂ ਦੀ ਬੇਅਦਬੀ ਜਿਹੜੀ ਹੈ ਉਹ ਰੁਕ ਸਕੇ।
ਹਰੇਕ ਬੰਦਾ ਇਹ ਗੱਲ ਚਾਹ ਰਿਹਾ ਕਿ ਹਰੇਕ ਧਰਮ ਦੀ ਬੇਅਦਬੀ ਹੈ ਜਿਹੜੀ ਉਹ ਰੋਕਣੀ ਚਾਹੀਦੀ ਆ। ਫਿਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਕੀ ਅੜਿੱਕਾ ਲੱਗ ਰਿਹਾ ਇਹਦੇ ਵਿੱਚ ਕਿ ਉਹ ਵੀ ਜਦੋਂ ਸਾਰੇ ਹੀ ਸਹਿਮਤ ਨੇ ਤਾਂ ਉਹ ਕਾਨੂੰਨ ਬਣਾ ਦੇਣਾ ਚਾਹੀਦਾ?
ਤਾਂ ਬਹੁਤ ਸਾਰੇ ਲੋਕ ਆ ਕੇ ਕਹਿੰਦੇ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਉਹ ਮੈਂਟਲੀ ਰਿਟਾਰਡਡ ਹੈ ਜਾਂ ਉਹਨਾਂ ਦੀ ਕੁਝ ਐਸੀ ਪ੍ਰੋਬਲਮ ਹੈ। ਤਾਂ ਅਸੀਂ ਜਿਸ ਤਰ੍ਹਾਂ ਦੇ ਮਾਹੌਲ ਤੁਸੀਂ ਦੇਖਦੇ ਹੋ ਕਿ ਕਿਹੜੀ ਕਿਹੜੀ ਟ੍ਰਿਕ ਵਰਤੀ ਜਾਂਦੀ ਹੈ ਕਿ ਗ੍ਰੰਥਾਂ ਦੀ ਬੇਅਦਬੀ ਕੀਤੀ ਜਾਵੇ।
ਤੁਹਾਨੂੰ ਪੁੱਛਣਾ ਚਾਹੂੰਗਾ, ਇੱਕ ਧਰਮ ਗੁਰੂ, ਧਾਰਮਿਕ ਆਗੂ ਹੋਣ ਦੇ ਨਾਤੇ, ਇੱਕ ਪਾਸਟਰ ਹੋਣ ਦੇ ਨਾਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਕਾਨੂੰਨ ਹੈ ਜਿਹੜਾ ਉਸ ਦੇ ਵਿੱਚ ਕੀ ਕੁਝ ਐਡ ਹੋਣਾ ਚਾਹੀਦਾ ਜਾਂ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ? ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਸਮਾਣਾ ਦੇ ਵਿੱਚ ਟਾਵਰ ਮੋਰਚਾ ਲੱਗਿਆ ਹੋਇਆ, ਤਕਰੀਬਨ 1 ਸਾਲ ਹੋ ਚੁੱਕਿਆ ਹੈ। ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਖਾਲਸਾ 400 ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਨੇ ਤੇ ਅੱਜ ਪੂਰਾ 1 ਸਾਲ ਹੋ ਚੁੱਕਿਆ ਹੈ, ਜਿਸ ਕਰਕੇ ਇੱਥੇ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ। ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਇੱਥੇ ਇਸ ਮੋਰਚੇ ਦਾ ਸਾਥ ਦੇਣ ਦੇ ਲਈ ਪਹੁੰਚ ਰਹੀਆਂ ਨੇ ਤੇ ਪਾਸਟਰ ਜਤਿੰਦਰ ਸਟੀਫਨ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਪਾਸਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਮੈਂ ਵਿਸ਼ਵਾਸ ਕਰਦਾ ਕਿ ਪਰਮੇਸ਼ਰ ਸਾਡੇ ਸਭ ਦੇ ਨਾਲ ਨੇ ਔਰ ਖਾਸ ਕਰਕੇ ਉਸ ਅਕਾਲ ਦਾ ਨਾਮ ਹਮੇਸ਼ਾ ਹੀ ਸੱਤ ਹੈ ਜਿਸ ਦੇ ਅਸੀਂ ਨਾਮ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ ਜੀ।
ਪਾਸਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, 1 ਸਾਲ ਹੋ ਚੁੱਕਿਆ ਤਕਰੀਬਨ ਮੋਰਚਾ ਲੱਗਿਆ ਨੂੰ ਤੇ ਸਰਕਾਰਾਂ ਨੇ ਕੋਈ ਵੀ ਇੱਕ ਪਾਸੜ ਫੈਸਲਾ ਜਿਹੜਾ ਇਸ ਮੋਰਚੇ ਦੇ ਉੱਤੇ ਹੁਣ ਤੱਕ ਨਹੀਂ ਲਿਆ, ਕਿਉਂਕਿ ਉਹ ਇਕੱਲੇ ਇੱਕ ਧਰਮ ਦੀ ਬੇਅਦਬੀ ਰੋਕਣ ਦੇ ਲਈ ਨਹੀਂ ਬੈਠੇ, ਉਹ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਦੀ ਮੰਗ ਨੂੰ ਲੈ ਕੇ ਬੈਠੇ ਹੋਏ ਨੇ।
ਦੇਖੋ, ਇਸੀ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਹਿੰਦੂ ਭਾਈਚਾਰਾ, ਮੁਸਲਿਮ ਸਿੱਖ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਅਸੀਂ ਦੂਰੋਂ ਨੇੜੋਂ ਇੱਥੋਂ ਆਏ ਹਾਂ ਕਿਉਂਕਿ ਸਾਡਾ ਵੀ ਇੱਕ ਗੱਲ ਦਾ ਮੰਨਣਾ ਹੈ ਕਿ ਅਗਰ ਧਾਰਮਿਕ ਗ੍ਰੰਥ ਕਿਸੇ ਦਾ ਵੀ ਹੋਵੇ ਉਹ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦਾ। ਅਗਰ ਅਸੀਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਹਾਂ ਤਾਂ ਉਹਦੇ ਵਿੱਚ 90% ਜਿਹੜਾ ਹੈਗਾ ਬਾਣੀ ਇੱਕ ਦੂਜੇ ਦੇ ਨਾਲ ਸਹਿਮਤ ਹੁੰਦੀ ਹੈ, ਬਾਕੀ ਕਲਚਰ ਡਿਫਰੈਂਸਿਸ ਹੁੰਦੇ ਆ। ਲੇਕਿਨ ਜੋ ਪੰਜਾਬ ਦੇ ਅੰਦਰ ਹਾਲਾਤ ਪਿਛਲੇ ਦਿਨਾਂ ਬਣੇ ਆ ਉਹ ਬਹੁਤ ਹੀ ਜ਼ਿਆਦਾ ਮਾੜੇ ਆ, ਕਿਉਂਕਿ ਅਸੀਂ ਅਗਰ ਦੇਖੀਏ ਇਤਿਹਾਸ ਤਾਂ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਕੋਈ ਵੀ ਪੰਜਾਬ ਦੇ ਅੰਦਰ ਧਰਮ ਨੂੰ ਲੈ ਕੇ ਦੰਗਾ ਨਹੀਂ ਹੋਇਆ, ਜੋ ਇੱਕ ਸ਼ਲਾਘਾਯੋਗ ਕਦਮ, ਬਹੁਤ ਹੀ ਅੱਛੀ ਇੱਕ ਐਸੀ ਗੱਲ ਹੈ ਜਿਸ ਦੇ ਨਾਲ ਇੱਕ ਪੰਜਾਬੀਅਤ ਔਰ ਖਾਸ ਕਰਕੇ ਸਾਂਝੀ ਵਾਰਤਾ ਦਾ ਸੰਦੇਸ਼ ਜਾਂਦਾ। ਲੇਕਿਨ ਪਿਛਲੇ ਦਿਨਾਂ 'ਚੋਂ ਜਿਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਕੁਰਾਨ ਦੀ ਬੇਅਦਬੀ, ਪਵਿੱਤਰ ਬਾਈਬਲ ਦੀ ਬੇਅਦਬੀ ਔਰ ਗੀਤਾ ਜੀ ਦੀ ਬੇਅਦਬੀ, ਅਲੱਗ-ਅਲੱਗ ਅਸੀਂ ਦੇਖ ਰਹੇ ਹਾਂ ਕਿ ਗ੍ਰੰਥਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ। ਉਹਦੇ ਲਈ ਭਾਈ ਗੁਰਜੀਤ ਜੀ ਜੋ 1 ਸਾਲ ਤੋਂ ਸੰਘਰਸ਼ ਕਰ ਰਹੇ ਨੇ ਉਹ ਪਰਮੇਸ਼ਵਰ ਦੇ ਉਸ ਇੱਛਾ ਸ਼ਕਤੀ ਤੋਂ ਬਗੈਰ ਨਹੀਂ ਹੋ ਸਕਦਾ। ਜੇ ਅਸੀਂ ਕਹੀਏ ਕਿ ਇਨਸਾਨ ਇੰਨੀ ਦੇਰ ਬਾਹਰ ਕੱਟ ਲੇਗਾ ਤਾਂ ਨਹੀਂ ਕੱਟਿਆ ਜਾਂਦਾ। ਤਾਂ ਉਹ ਇੱਕ ਜੋ ਸੰਘਰਸ਼ ਉਹ ਕਰ ਰਹੇ ਨੇ ਉਸ ਨੂੰ ਸਲਾਮ ਹੈ ਔਰ ਮੈਂ ਵਿਸ਼ਵਾਸ ਕਰਦਾ ਕਿ ਅੱਜ ਸੰਗਤ ਦੇ ਇਕੱਠ ਨੂੰ ਦੇਖ ਕੇ ਔਰ ਸੰਗਤ ਦੀ ਆਵਾਜ਼ ਨੂੰ ਦੇਖ ਕੇ ਜ਼ਰੂਰ ਪੰਜਾਬ ਸਰਕਾਰ ਜਿਹੜਾ ਹੈਗਾ ਇਸ ਕਾਨੂੰਨ ਨੂੰ ਬਣਾਉਣ ਦੇ ਵਿੱਚ ਤੇਜ਼ੀ ਲੈ ਕੇ ਆਏਗੀ।
ਜਦੋਂ ਹਰੇਕ ਧਰਮ ਚਾਹੁੰਦਾ ਹੈ ਕਿ ਇਹ ਬਣ ਜਾਵੇ, ਇਸ ਤਰ੍ਹਾਂ ਨਹੀਂ ਕਿ ਕੋਈ ਇੱਕ ਬੰਦਾ ਵੀ ਇਹਦੀ ਮੈਂ ਕਹਿੰਦਾ ਵੀ ਵਿਰੋਧਤਾ ਕਰ ਰਿਹਾ ਹੋਊਗਾ। ਹਾਂ, ਸ਼ਾਇਦ ਕੁਝ ਲੋਕ ਹੋ ਸਕਦੇ ਨੇ ਜਿਹੜੇ ਪੰਜਾਬ ਪੱਖੀ ਨਾ ਹੋਣ, ਉਹ ਅੰਦਰੋਂ ਅੰਦਰ ਇਸ ਚੀਜ਼ ਦੀ ਵਿਰੋਧਤਾ ਕਰਦੇ ਹੋਣਗੇ, ਪਰ ਮੈਂ ਕਹਿੰਦਾ ਵੀ ਜਿਹੜੇ ਵੀ ਲੋਕ ਆਪਣੇ ਆਪ ਨੂੰ ਪੰਜਾਬੀ ਸਮਝਦੇ ਨੇ, ਜਿਹੜੇ ਲੋਕ ਪੰਜਾਬ ਨੂੰ ਸਮਰਪਿਤ ਨੇ, ਉਹ ਹਰੇਕ ਬੰਦਾ ਇਹ ਗੱਲ ਚਾਹ ਰਿਹਾ ਕਿ ਹਰੇਕ ਧਰਮ ਦੀ ਬੇਅਦਬੀ ਹੈ ਜਿਹੜੀ ਉਹ ਰੋਕਣੀ ਚਾਹੀਦੀ ਆ। ਫਿਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਕੀ ਅੜਿੱਕਾ ਲੱਗ ਰਿਹਾ ਇਹਦੇ ਵਿੱਚ ਕਿ ਉਹ ਵੀ ਜਦੋਂ ਸਾਰੇ ਹੀ ਸਹਿਮਤ ਨੇ ਤਾਂ ਉਹ ਕਾਨੂੰਨ ਬਣਾ ਦੇਣਾ ਚਾਹੀਦਾ?
ਦੇਖੋ, ਇੱਕ ਪ੍ਰੋਸੈਸ ਹੈ ਕਿਸੇ ਵੀ ਕਾਨੂੰਨ ਨੂੰ ਬਣਨ ਦੇ ਵਿੱਚ। ਅਸੀਂ ਇਹ ਦੇਖਿਆ ਕਿ ਵਿਧਾਨ ਸਭਾ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਕਾਨੂੰਨ ਲੈ ਕੇ ਆਂਦਾ, ਫਿਰ ਸਿਲੈਕਸ਼ਨ ਕਮੇਟੀ ਦੇ ਕੋਲ ਗਿਆ। ਹੁਣ ਸਿਲੈਕਸ਼ਨ ਕਮੇਟੀ ਦੀ ਰਿਪੋਰਟ ਤੋਂ ਬਾਅਦ ਹੀ ਉਹ ਜਿਹੜਾ ਕਾਨੂੰਨ ਹੈ ਲਾਗੂ ਹੋਣਾ, ਕਿਉਂਕਿ ਜਦ ਵੀ ਕੋਈ ਕਾਨੂੰਨ ਬਣਦਾ ਤਾਂ ਉਸਦਾ ਯੂਜ਼ ਦੀ ਬਜਾਏ ਮਿਸਯੂਜ਼ ਵੀ ਜ਼ਿਆਦਾ ਹੁੰਦਾ। ਤੁਸੀਂ ਇਸ ਗੱਲ ਨੂੰ ਸਮਝੋ ਕਿ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਬੇਅਦਬੀ ਹੋ ਰਹੀ ਸੀ ਤਾਂ ਬਹੁਤ ਸਾਰੇ ਲੋਕ ਆ ਕੇ ਕਹਿੰਦੇ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਉਹ ਮੈਂਟਲੀ ਰਿਟਾਰਡਡ ਹੈ ਜਾਂ ਉਹਨਾਂ ਦੀ ਕੁਝ ਐਸੀ ਪ੍ਰੋਬਲਮ ਹੈ। ਤਾਂ ਅਸੀਂ ਜਿਸ ਤਰ੍ਹਾਂ ਦੇ ਮਾਹੌਲ ਤੁਸੀਂ ਦੇਖਦੇ ਹੋ ਕਿ ਕਿਹੜੀ ਕਿਹੜੀ ਟ੍ਰਿਕ ਵਰਤੀ ਜਾਂਦੀ ਹੈ ਕਿ ਗ੍ਰੰਥਾਂ ਦੀ ਬੇਅਦਬੀ ਕੀਤੀ ਜਾਵੇ, ਉਹਨਾਂ ਸਾਰਿਆਂ ਨੂੰ ਕਾਨੂੰਨ ਦੇ ਵਿੱਚ ਕਵਰੇਜ ਦੀ ਜ਼ਰੂਰਤ ਹੈ ਔਰ ਖਾਸ ਕਰਕੇ ਇੱਕ ਐਸਾ ਮਜ਼ਬੂਤ ਕਾਨੂੰਨ ਜਿਸ ਦੀ ਨਾ ਤਾਂ ਕੋਈ ਮਿਸਯੂਜ਼ ਹੋਵੇ ਔਰ ਖਾਸ ਕਰਕੇ ਜੋ ਮਕਸਦ ਹੈ ਵੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣਾ ਉਹ ਪੂਰਾ ਹੋ ਸਕੇ। ਤਾਂ ਮੈਨੂੰ ਲੱਗਦਾ ਕਿ ਥੋੜਾ ਸਮਾਂ ਅਗਰ ਸਰਕਾਰ ਲੈ ਰਹੀ ਹੈ ਤਾਂ ਸਾਨੂੰ ਵੇਟ ਕਰਨੀ ਚਾਹੀਦੀ ਹੈ ਔਰ ਦੇਖਣਾ ਚਾਹੀਦਾ ਕਿ ਇਹ ਜਲਦ ਤੋਂ ਜਲਦ ਕਾਨੂੰਨ ਬਣੇ।
ਪਰ ਇਹ ਗੱਲ ਦਾ ਵਾਅਦਾ ਤਾਂ ਪੰਜਾਬ ਦੇ ਲੋਕਾਂ ਨਾਲ ਭਗਵੰਤ ਮਾਨ ਸਾਹਿਬ ਨੇ ਵੋਟਾਂ ਤੋਂ ਪਹਿਲਾਂ ਕਰਤਾ ਸੀ ਕਿ ਭਾਈ ਜਿਹੜੀ ਵੀ ਬੇਅਦਬੀ ਹੋਊਗੀ ਉਸ ਦੇ ਸੰਬੰਧੀ ਇੱਕ ਸਖਤ ਕਾਨੂੰਨ ਪਹਿਲੇ ਤੌਰ ਤੇ ਬਣਾਇਆ ਜਾਊਗਾ। ਉਹ ਕਾਨੂੰਨ ਪਹਿਲੇ ਤੌਰ ਤੇ ਬਣਾਉਣ ਦੀ ਜਿਹੜੀ ਗੱਲ ਭਗਵੰਤ ਮਾਨ ਸਾਹਿਬ ਨੇ ਵੋਟਾਂ ਤੋਂ ਪਹਿਲਾਂ ਕਰਤੀ ਸੀ, ਹੁਣ ਵੋਟ ਸਰਕਾਰ ਦਾ ਜਿਹੜਾ ਮੈਂ ਕਹਿੰਦਾ ਵੀ ਅੱਧੇ ਤੋਂ ਵੱਧ ਕਾਲ ਆ ਜਿਹੜਾ ਬੀਤ ਚੁੱਕਿਆ, ਉਸ ਤੋਂ ਬਾਅਦ ਹੁਣ ਤਕਰੀਬਨ 1.5 ਸਾਲ ਦਾ ਸਮਾਂ ਰਹਿ ਚੁੱਕਿਆ, ਤੇ ਉਦੋਂ ਤੋਂ ਹੁਣ ਤੱਕ ਫਿਰ ਜਦੋਂ ਨਹੀਂ ਬਣਾਇਆ ਕਾਨੂੰਨ, ਹੁਣ ਇੰਨੀ ਉਡੀਕ ਹੁਣ ਤੋਂ ਜਿਹੜਾ ਦੇਖੋ ਇੰਨਾ ਸਮਾਂ ਵਕਫਾ ਹੋ ਗਿਆ ਨਾ ਸਮੇਂ ਦਾ, ਹੁਣ ਤੱਕ ਬਣਾ ਨਹੀਂ ਦੇਣਾ ਚਾਹੀਦਾ ਸੀ ਫਿਰ ਜਿਹੜੇ ਹੁਣ ਤਾਂ ਥੋੜਾ ਹੀ ਸਮਾਂ ਰਹਿ ਗਿਆ ਸਰਕਾਰ ਦਾ।
ਦੇਖੋ, ਮੈਂ ਤਾਂ ਆਪ ਖੁਦ ਕਹਿ ਰਿਹਾ ਕਿ ਉਹਨਾਂ ਨੇ ਇਨੀਸ਼ੀਏਟਿਵ ਲਿੱਤਾ, ਕਿਉਂਕਿ ਅਸੀਂ ਕੋਈ ਪੋਲੀਟੀਕਲ ਬੰਦੇ ਨਹੀਂ ਹੈਗੇ। ਉੱਥੇ ਸਾਡੀ ਸਿੰਪਲ ਇੱਕ ਮੰਗ ਹੈ, ਇਹ ਮੰਗ ਇਹ ਹੈ ਕਿ ਕਿਸੇ ਵੀ ਧਰਮ ਦੀ ਔਰ ਖਾਸ ਕਰਕੇ ਧਰਮ ਦੇ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ ਔਰ ਸਖਤ ਕਾਨੂੰਨ ਹੋ ਜਾਣਾ ਜਿਹੜਾ ਬਣਨਾ ਚਾਹੀਦਾ। ਔਰ ਸਰਕਾਰ ਇਸ ਦੇ ਵਿੱਚ ਟਾਈਮ ਕਿਉਂ ਲੈ ਰਹੀ ਹੈ, ਇਹ ਜਵਾਬ ਤੁਹਾਨੂੰ ਸ਼ਾਇਦ ਸਰਕਾਰ ਜ਼ਿਆਦਾ ਬਿਹਤਰ ਤਰੀਕੇ ਨਾਲ ਦੇ ਸਕੇ।
ਕਿਤੇ ਨਾ ਕਿਤੇ ਉਹਨਾਂ ਨੇ ਤਾਂ ਇਹ ਗੱਲ ਕਹੀ ਹੈ ਨਾ ਕਿ ਲੋਕਾਂ ਦੀ ਰਾਏ ਲਈ ਜਾਊਗੀ, ਲੋਕਾਂ ਦੀ ਰਾਏ ਲਈ ਜਾਊਗੀ ਤੇ ਇਸ ਦੇ ਨਾਲ ਨਾਲ ਜਦੋਂ ਲੋਕ ਇਸ ਦੇ ਉੱਤੇ ਆਪਣਾ ਫੈਸਲਾ ਦੇਣਗੇ ਉਸ ਤੋਂ ਬਾਅਦ ਹੈ ਜਿਹੜੀ ਉਹ ਕੋਈ ਨਾ ਕੋਈ ਕਾਨੂੰਨ ਬਣਾਇਆ ਜਾਵੇਗਾ। ਪਰ ਲੋਕਾਂ ਦੀ ਰਾਏ ਲੈਣ ਦੀ ਲੋੜ ਕੀ ਹੈ ਜਦੋਂ ਸਾਰੇ ਹੀ ਲੋਕ, ਸਾਰੇ ਹੀ ਧਰਮਾਂ ਦੇ ਲੋਕ ਸਹਿਮਤੀ ਜਤਾ ਰਹੇ ਨੇ? ਮੈਨੂੰ ਨਹੀਂ ਲੱਗਦਾ ਕਿ ਕੋਈ ਲੋਕਾਂ ਦੀ ਰਾਏ ਲੈਣ ਦੀ।
ਦੇਖੋ, ਤੁਹਾਡੇ ਆਪਣੀ ਨਿੱਜੀ ਰਾਏ ਹੋ ਸਕਦੀ ਹੈ, ਜੋ ਸਾਡਾ ਸਮਝਣਾ ਹੈ ਔਰ ਉਹਦੇ ਵਿੱਚ ਥੋੜਾ ਵੱਖ-ਵੱਖ ਹੋ ਸਕਦਾ ਹੈ, ਕਿਉਂਕਿ ਜਦੋਂ ਅਸੀਂ ਕਾਨੂੰਨ ਨੂੰ ਇਲੈਬੋਰੇਟ ਕਰਕੇ ਪੜ੍ਹਦੇ ਹਾਂ ਸਾਨੂੰ ਉਹ ਦੇਖਣਾ ਪਏਗਾ ਕਿ ਆਖਿਰਕਾਰ ਲੋਕ ਭਾਵਨਾ ਕੀ ਹੈ।
ਵੀ ਲੋਕ ਭਾਵਨਾ ਕੀ ਆ ਕਿ ਔਰ ਜਦੋਂ ਵੀ ਕੋਈ ਸਖਤ ਕਾਨੂੰਨ ਬਣਾਇਆ ਜਾਂਦਾ ਤਾਂ ਉਹਦਾ ਅਸਰ ਜਿਹੜਾ ਹੈਗਾ ਪੂਰੀ ਖਲਕਤ ਤੇ ਹੁੰਦਾ, ਪੂਰੇ ਲੋਕਾਂ ਦੇ ਉੱਤੇ ਹੁੰਦਾ ਔਰ ਉਸ ਦੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਉਸ ਦਾ ਮਿਸਯੂਜ਼ ਹੋਣ ਦਾ ਵੀ ਡਰ ਹੁੰਦਾ। ਇਸ ਲਈ ਜੋ ਹਰੇਕ ਧਰਮ ਦੇ ਆਗੂਆਂ ਦੇ ਮਨ ਦੇ ਵਿੱਚ ਹੈ, ਕਿਉਂਕਿ ਉਹ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦੇ ਨੇ ਜੋ ਹਨਾ, ਉਹਨਾਂ ਦਾ ਆਪਣਾ ਥਾਟ ਪ੍ਰੋਸੈਸ ਹੈ, ਲੇਕਿਨ ਅਸੀਂ ਜੋ ਪ੍ਰਚਾਰਕ ਆ, ਸਾਡਾ ਆਪਣਾ ਇੱਕ ਥਾਟ ਪ੍ਰੋਸੈਸ ਹੈ। ਸੋ ਜਦ ਤੱਕ ਸਾਰੇ ਧਰਮ ਜਿਹੜੇ ਹੈਗੇ ਆ ਉਹ ਆਪਣੀ ਆਪਣੀ ਰਾਏ ਨਹੀਂ ਰੱਖ ਦਿੰਦੇ, ਤਾਂ ਮੈਨੂੰ ਲੱਗਦਾ ਕਿ ਇਹ ਇੱਕ ਸਰਕਾਰ ਦਾ ਬਿਹਤਰੀਨ ਕਦਮ ਜ਼ਰੂਰ ਹੈ ਤਾਂ ਕਿ ਔਰ ਖਾਸ ਕਰਕੇ ਮੇਰੀ ਅਪੀਲ ਵੀ ਹੈ ਕਿ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਰੋਸ਼ ਵੱਧਦਾ ਚਲਾ ਜਾ ਰਿਹਾ, ਫਟਾਫਟ ਜਿਹੜਾ ਕਾਨੂੰਨ ਹੈ ਉਹ ਲਾਗੂ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਹਰ ਤਰ੍ਹਾਂ ਦੀ ਬੇਅਦਬੀ ਜਿਹੜੀ ਹੈ ਉਹ ਰੁਕ ਸਕੇ।
ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਇੱਕ ਧਰਮ ਗੁਰੂ, ਧਾਰਮਿਕ ਆਗੂ ਹੋਣ ਦੇ ਨਾਤੇ, ਇੱਕ ਪਾਸਟਰ ਹੋਣ ਦੇ ਨਾਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਕਾਨੂੰਨ ਹੈ ਜਿਹੜਾ, ਉਸ ਦੇ ਵਿੱਚ ਕੀ ਕੁਝ ਐਡ ਹੋਣਾ ਚਾਹੀਦਾ ਜਾਂ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ?
ਦੇਖੋ, ਜੋ ਸਾਡੇ ਅਗਰ ਅਸੀਂ ਇੱਕ ਧਰਮ ਗ੍ਰੰਥ ਦੇ ਅਨੁਸਾਰ ਦੇਖੀਏ, ਹਾਲਾਂਕਿ ਪਵਿੱਤਰ ਸ਼ਾਸਤਰ ਬਾਈਬਲ ਮਾਫੀ ਦਾ ਸੰਦੇਸ਼ ਦਿੰਦਾ ਹੈ ਕਿ ਇਹ ਸਾਨੂੰ ਲੋਕਾਂ ਨੂੰ ਮਾਫ ਕਰ ਦੇਣਾ ਚਾਹੀਦਾ ਔਰ ਸਾਰੇ ਅਲੱਗ-ਅਲੱਗ ਧਰਮ ਦੇ ਵਿੱਚ ਪਿਆਰ ਦਾ ਸੰਦੇਸ਼ ਦਿੱਤਾ ਗਿਆ, ਲੇਕਿਨ ਜਿਸ ਤਰ੍ਹਾਂ ਇੱਕ ਲੋਕਾਂ ਦੀ ਆਸਥਾ ਖਾਸ ਕਰਕੇ ਧਰਮ ਗ੍ਰੰਥ ਦੇ ਉੱਤੇ ਹੁੰਦੀ ਹੈ ਔਰ ਆਪਣੇ ਧਾਰਮਿਕ ਸਥਾਨ ਦੇ ਉੱਤੇ ਹੁੰਦੀ ਹੈ, ਅਗਰ ਅਸੀਂ ਉਹਦੇ ਅਨੁਸਾਰ ਅਸੀਂ ਦੇਖਦੇ ਹਾਂ ਤਾਂ ਉਹਦੇ ਅਨੁਸਾਰ ਸਖਤ ਸਜ਼ਾ ਜ਼ਰੀਆ ਉਹ ਜ਼ਰੂਰ ਦੇਣੀ ਚਾਹੀਦੀ ਹੈ, ਕਿਉਂਕਿ ਖਾਸ ਕਰਕੇ ਕਿ ਜਦੋਂ ਸੜਕ ਦੇ ਉੱਤੇ ਤੁਸੀਂ ਦੇਖੋ, ਅਗਰ ਸਿਰਫ 2 ਦਿਨ ਲਈ ਪੁਲਿਸ ਹਟਾ ਦਿੱਤੀ ਜਾਵੇ ਤਾਂ ਹੋਏਗਾ ਕੀ? ਸਾਡੇ ਅੰਦਰ ਦਾ ਜਾਨਵਰ ਬਾਹਰ ਆਏਗਾ ਔਰ ਲਗਾਤਾਰ ਜਿਹੜੇ ਜੁਰਮ ਹੈ ਉਹ ਵਧਣਗੇ। ਇਸੇ ਤਰ੍ਹਾਂ ਹੀ ਹੈ ਕਿ ਜਦੋਂ ਤੱਕ ਪ੍ਰਿੰਸੀਪਲ ਜਾਂ ਜਿਹੜੇ ਕਾਨੂੰਨ ਨਹੀਂ ਬਣਦੇ, ਉਦੋਂ ਸਖਤੀ ਨਹੀਂ ਹੁੰਦੀ, ਉਦੋਂ ਤੱਕ ਇਹ ਸਾਰੀਆਂ ਚੀਜ਼ਾਂ ਰੁਕਦੀਆਂ ਨਹੀਂ। ਤਾਂ ਇਹ ਇਸ ਨੂੰ ਰੋਕਣ ਦੇ ਲਈ ਇੱਕ ਸਖਤ ਕਾਨੂੰਨ ਤਾਂ ਕਿ ਬੇਅਦਬੀ ਜਿਹੜੀ ਹੈ ਉਹ ਅੱਗੇ ਕਦੀ ਵੀ ਹੋ ਨਾ ਸਕੇ ਔਰ ਖਾਸ ਕਰਕੇ ਇੱਕ ਧਰਮ ਦਾ ਜਿਹੜਾ ਸਨਮਾਨ ਹੈ ਹਨਾ, ਉਹ ਸਾਰੀ ਜਗ੍ਹਾ ਬਹਾਲ ਹੋ ਸਕੇ।
ਸੋ ਕਿਤੇ ਨਾ ਕਿਤੇ ਪਾਸਟਰ ਜੀ ਨੇ ਜਿਹੜੀ ਗੱਲ ਆਖੀ ਹੈ ਕਿ ਧਰਮ ਦਾ ਜਿਹੜਾ ਸਨਮਾਨ ਹੈ ਉਹ ਜ਼ਰੂਰੀ ਹੈ ਹਰੇਕ ਧਰਮ ਦੇ ਵਿੱਚ। ਹਾਲਾਂਕਿ ਇਹਨਾਂ ਨੇ ਦੱਸਿਆ ਕਿ ਪਵਿੱਤਰ ਬਾਈਬਲ ਦੇ ਵਿੱਚ ਇਹ ਚੀਜ਼ ਕਹੀ ਗਈ ਹੈ ਕਿ ਕੋਈ ਵੀ ਜੁਰਮ ਹੈ ਜਿਹੜਾ ਉਹਨੂੰ ਮਾਫ ਕੀਤਾ ਜਾ ਸਕਦਾ, ਪਰ ਉਹਦੀ ਕੋਈ ਨਾ ਕੋਈ ਹੱਦ ਹੁੰਦੀ ਹੈ, ਹਰੇਕ ਚੀਜ਼ ਇੱਕ ਲਿਮਟ ਹੁੰਦੀ ਆ। ਤੇ ਜਿਹੜਾ ਜਿਸ ਤਰ੍ਹਾਂ ਬੇਅਦਬੀਆਂ ਸਿੱਖ ਧਰਮ ਦੇ ਵਿੱਚ ਹੋ ਰਹੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਤੇ ਉਹ ਅਸਹਿ ਨੇ ਸਿੱਖਾਂ ਦੇ ਲਈ, ਉਹ ਮਾਫੀਯੋਗ ਨਹੀਂ ਹੈਗੀਆਂ ਨੇ। ਸੋ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹ ਕਾਨੂੰਨ ਹੈ ਜਿਹੜਾ ਬਣਾਇਆ ਜਾਵੇ। ਬਾਕੀ ਤੁਸੀਂ ਇਹਨਾਂ ਦੇ ਵਿਚਾਰਾਂ ਨਾਲ ਕਿੰਨੇ ਕੁ ਸਹਿਮਤ ਹੋ, ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।